ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਰੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਸਤਿਗੁਰੂਆਂ ਜੀ ਦੇ ਚਰਨਾਂ ਕਮਲਾਂ ਦਾ ਧਿਆਨ ਧਰਿਆ ਖਾਲਸਾ ਜੀ ਸੁੱਖ ਪ੍ਰਾਪਤ ਹੁੰਦਾ, ਆਨੰਦ ਪ੍ਰਾਪਤ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਕੋਈ ਉਪਦੇਸ਼ ਸੁਣ ਕੇ ਖਾਲਸਾ ਜੀ ਕਮਾਉਣਾ ਕਰੇ, ਉਹਦੇ ਉੱਤੇ ਮਹਾਰਾਜ ਦੀ ਵੱਡੀ ਕਿਰਪਾ ਸਤਿਗੁਰੂ ਜੀ ਦੀ ਹੁੰਦੀ ਹੈ। ਸੋ ਖਾਲਸਾ ਜੀ, ਇਹ ਅੰਮ੍ਰਿਤ ਬਾਣੀ ਜਿਹਦਾ ਐਸਾ ਰਸ ਹੈ, ਜੇ ਕੋਈ ਇਸ ਨਾਮ ਨੂੰ ਧਿਆਵੈ, ਜਿਸ ਨੂੰ ਇਹ ਨਿਆ ਇਹ ਸਵਾਦ ਆ ਜਾਂਦਾ, ਇਹ ਆਨੰਦ ਆ ਜਾਂਦਾ ਖਾਲਸਾ ਜੀ, ਉਹ ਕਦੇ ਵੀ ਮਹਾਰਾਜ ਦੀ ਬਾਣੀ ਤੋਂ ਪਰੇ ਨਹੀਂ ਰਹਿੰਦਾ। ਜਿਵੇਂ ਮਛਲੀ ਪਾਣੀ ਤੋਂ ਬਿਨਾਂ ਖਾਲਸਾ ਜੀ ਮੱਛੀ ਜੀ ਨਹੀਂ ਸਕਦੀ, ਉਸੇ ਪ੍ਰਕਾਰ ਫਿਰ ਗੁਰੂ ਕਾ ਸਿੱਖ ਜਿਹੜਾ ਹੈ ਉਹ ਬਾਣੀ ਤੋਂ ਬਿਨਾਂ ਜੀ ਨਹੀਂ ਸਕਦਾ, ਜਿਨ੍ਹਾਂ ਦੇ ਹਿਰਦੇ ਵਿੱਚ ਬਾਣੀ ਉਤਰ ਜਾਂਦੀ ਹੈ। ਅੰਮ੍ਰਿਤ ਬਾਣੀ ਅਮਿਓ ਰਸ ਅੰਮ੍ਰਿਤ ਹਰ ਕਾ ਨਾਉ, ਮਨ ਤਨ ਹਿਰਦੈ ਸਿਮਰ ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੋ ਤੁਮ ਗੁਰ ਸਿੱਖੋ ਸੱਚਾ ਇਹ ਸੁਆਓ, ਜਨਮ ਪਦਾਰਥ ਸਫਲ ਹੋਏ ਮਨ ਮਾਹਿ ਲਾਇਓ ਭਾਉ। ਸੂਖ ਸਹਿਜ ਆਨੰਦ ਘਣਾ ਪ੍ਰਭ ਜਪਤਿਆਂ ਦੁਖ ਜਾਏ, ਨਾਨਕ ਨਾਮ ਜਪਤ ਸੁਖ ਊਪਜੈ ਦਰਗਹਿ ਪਾਈਐ ਥਾਉ। ਸੋ ਖਾਲਸਾ ਜੀ, ਮਹਾਰਾਜ ਦੀ ਬਾਣੀ ਦਾ ਜਾਪ ਕੀਤਿਆਂ, ਅਭਿਆਸ ਕੀਤਿਆਂ ਦਰਗਾਹ ਵਿੱਚ ਜਗ੍ਹਾ ਬਣ ਆਉਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਭਗਤੀ ਖਾਲਸਾ ਜੀ ਹਿਰਦੇ ਵਿੱਚ ਉਤਰ ਆਉਂਦੀ ਹੈ। ਪਰ ਇਹ ਵੀ ਕਿਸੇ ਵਿਰਲੇ ਵਿਰਲੇ ਨੂੰ ਖਾਲਸਾ ਜੀ ਪ੍ਰਵਾਨ ਹੋਈ ਹੈ, ਕਿਉਂਕਿ ਖਾਲਸਾ ਜੀ ਮਹਾਰਾਜ ਦੀ ਬਾਣੀ ਦਾ ਏਡਾ ਵੱਡਾ ਪ੍ਰਤਾਪ ਹੈ ਕਿ ਪਸ਼ੂ ਪ੍ਰੇਤ ਵੀ ਇਸ ਬਾਣੀ ਨੂੰ ਸੁਣ ਕੇ ਤਰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਵਡਿਆਈ ਸੱਚੇ ਨਾਮ ਕੀ ਹਉ ਜੀਵਾਂ ਸੁਣ ਸੁਣੇ, ਪਸ਼ੂ ਪ੍ਰੇਤ ਅਗਿਆਨ ਉਧਾਰੇ ਇੱਕ ਖਿਣੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਪਸ਼ੂ ਤੇ ਪ੍ਰੇਤ ਬਿਰਤੀ ਵੀ ਖਾਲਸਾ ਜੀ ਤਰ ਜਾਂਦਾ ਹੈ। ਮਹਾਰਾਜ ਐਡੀ ਵੱਡੀ ਬਾਣੀ ਦੇ ਕੇ ਗਏ ਨੇ ਸਾਨੂੰ, ਇਸ ਬਾਣੀ ਦਾ ਅਭਿਆਸ ਕਰੀਏ, ਇਸ ਬਾਣੀ ਦਾ ਸਿਮਰਨ ਕਰੀਏ, ਸਤਿਗੁਰ ਦੀ ਬਾਣੀ ਤੇ ਟੇਕ ਟਿਕਾਈਏ। ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਜਪਿਆ ਖਾਲਸਾ ਜੀ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਦਿਨ ਤੇ ਰਾਤ ਇਸ ਨਾਮ ਦਾ ਅਭਿਆਸ ਕਰੋ, ਬਾਣੀ ਦਾ ਜਾਪ ਅਭਿਆਸ ਕਰੋ, ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਹਰ ਪ੍ਰਕਾਰ ਦੀ ਤ੍ਰਿਸ਼ਨਾ ਭੁੱਖ ਨੂੰ ਖਤਮ ਕਰ ਦੇਣਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਰੋਗ ਸੋਗ ਦੂਖ ਵੰਜੈ, ਜਿਸ ਨਾਉ ਮਨ ਵਸੈ ਤਿਸੈ ਪ੍ਰਾਪਤ ਲਾਲ ਜੋ ਗੁਰ ਸ਼ਬਦੀ ਰਸੈ। ਜਿਨ੍ਹਾਂ ਨੂੰ ਗੁਰੂ ਸ਼ਬਦ ਦਾ ਰਸ ਆ ਜਾਂਦਾ ਹੈ ਖਾਲਸਾ ਜੀ, ਉਹਦੇ ਰੋਗ ਸੋਗ ਦੁੱਖ ਸਭ ਕੁਝ ਖਤਮ ਹੋ ਜਾਂਦਾ ਹੈ, ਮਹਾਰਾਜ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ, ਜਿਹੜਾ ਕੋਈ ਇਸ ਬਾਣੀ ਦਾ ਅਭਿਆਸ ਜਾਪ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਅੰਤ ਖੁਸ਼ੀਆਂ ਬਖਸ਼ਦੇ। ਸੋ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੀ ਕੀਰਤੀ ਗਾਉਣੀ ਆ ਜਾਂਦੀ ਹੈ, ਮਹਾਰਾਜ ਦਾ ਜਸ ਗਾਉਣ ਲੱਗ ਪੈਂਦੀ ਹੈ ਜਿਨ੍ਹਾਂ ਦੀ ਰਸਨਾ ਖਾਲਸਾ ਜੀ, ਉਹਨਾਂ ਦੇ ਸਭੇ ਦੁੱਖ ਸੰਤਾਪ ਜਿਹੜੇ ਦੂਰ ਹੋ ਜਾਂਦੇ। ਮਹਾਰਾਜ ਸੱਚੇ ਪਾਤਸ਼ਾਹ ਬਾਣੀ ਵਿੱਚ ਵੀ ਕਹਿੰਦੇ ਕਿ ਕਿਵੇਂ ਦੁੱਖ ਲੱਗਦੇ ਨੇ, ਕਿਵੇਂ ਬੰਦੇ ਦੇ ਘਰ ਗਰੀਬੀ ਆਉਂਦੀ ਹੈ, ਕਿਵੇਂ ਸਾਰੇ ਸੋਗ ਲੱਗਦੇ ਨੇ। ਸਤਿਗੁਰ ਇੱਕ ਪੌੜੀ ਵਿੱਚ ਸਮਝਾਉਂਦੇ, ਮਹਾਰਾਜ ਕਹਿੰਦੇ, ਸਭੇ ਦੁੱਖ ਸੰਤਾਪ ਜਾਂ ਤੁਧੋਂ ਭੁੱਲੀਐ, ਜੇ ਕੀਚਨ ਲੱਖ ਉਪਾਵ ਤਾਂ ਕਹੀ ਨਾ ਭੁੱਲੀਐ। ਐਵੇਂ ਬਚਨ ਆਉਂਦਾ ਸਤਿਗੁਰੂ ਜੀ ਦਾ ਕਿ ਜੇ ਮਹਾਰਾਜ ਜੀ ਤੁਹਾਨੂੰ ਭੁੱਲ ਜਾਈਏ, ਬੰਦਾ ਤੇਰੀ ਯਾਦ ਤੋਂ ਖੁੰਝ ਜਾਵੇ ਤੇ ਸਤਿਗੁਰੂ ਜੀ ਉਹਨੂੰ ਸਾਰੇ ਦੁੱਖ ਤੇ ਸਾਰੇ ਕਲੇਸ਼ ਸੰਤਾਪ ਜਿਹੜੇ ਚਿੰਬੜ ਜਾਂਦੇ। ਮਹਾਰਾਜ ਕਹਿੰਦੇ ਲੱਖਾਂ ਉਪਾਅ ਕੋਈ ਕਰ ਲਵੇ ਪਰ ਨਾਮ ਤੋਂ ਬਿਨਾਂ ਖਾਲਸਾ ਜੀ ਇਹ ਦੁੱਖ ਕਲੇਸ਼ ਹਟਦੇ ਨਹੀਂ। ਮਹਾਰਾਜ ਕਹਿੰਦੇ ਜਿਸ ਨੂੰ ਵਿਸਰੈ ਨਾਉ ਸੋ ਨਿਰਧਨ ਕਾਂਢੀਐ, ਜਿਸ ਨੂੰ ਵਿਸਰੈ ਨਾਉ ਸੋ ਜੋਨੀ ਹਾਂਡੀਐ। ਜਿਹਨੂੰ ਵਾਹਿਗੁਰੂ ਜੀ ਦਾ ਨਾਮ ਭੁੱਲ ਜਾਂਦਾ ਹੈ, ਜਿਹੜਾ ਸਿਮਰਨ ਛੱਡ ਦਿੰਦਾ, ਸਤਿਗੁਰ ਨੂੰ ਯਾਦ ਕਰਨਾ ਛੱਡ ਦਿੰਦਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਕੰਗਾਲ ਹੋ ਜਾਂਦਾ ਹਰ ਪੱਖੋਂ। ਮਹਾਰਾਜ ਕਹਿੰਦੇ ਜੋਨਾਂ ਵਿੱਚ ਪੈਣਾ ਪੈਂਦਾ ਉਹਨੂੰ। ਜਿਸ ਖਸਮ ਨਾ ਆਵੈ ਚਿੱਤ ਤਿਸ ਜਮ ਡੰਡ ਦੇ, ਜਿਸ ਖਸਮ ਨਾ ਆਵੀ ਚਿੱਤ ਰੋਗੀ ਸੇ ਗਣੇ। ਮਹਾਰਾਜ ਕਹਿੰਦੇ ਜਮਡੰਡ, ਜਿਹੜੇ ਜਮਦੂਤ ਨੇ ਉਹ ਡੰਡ ਦਿੰਦੇ ਨੇ, ਕਈ ਪ੍ਰਕਾਰ ਦੀਆਂ ਸਜ਼ਾਵਾਂ ਦਿੰਦੇ ਨੇ ਜਿਹੜੇ ਵਾਹਿਗੁਰੂ ਦੇ ਨਾਮ ਨੂੰ ਵਿਸਾਰਦੇ ਨੇ, ਖਸਮ ਵਾਹਿਗੁਰੂ ਜੀ ਨੂੰ ਭੁੱਲ ਜਾਂਦੇ। ਮਹਾਰਾਜ ਕਹਿੰਦੇ ਸਾਰੇ ਰੋਗ ਉਹਨੂੰ ਆ ਕੇ ਚਿੰਬੜ ਜਾਂਦੇ ਉਹਦੀ ਦੇਹੀ ਨੂੰ ਜਿਹੜੇ ਪਰਮੇਸ਼ਰ ਨੂੰ ਭੁੱਲ ਜਾਂਦੇ। ਜਿਸ ਖਸਮ ਨਾ ਆਵੀ ਚਿੱਤ ਸੋ ਖਰੋ ਅਹੰਕਾਰੀਆ, ਸੋਈ ਦੁਹੇਲਾ ਜੱਗ ਜਿਨ ਨਾਉ ਵਿਸਾਰੀਆ। ਮਹਾਰਾਜ ਕਹਿੰਦੇ ਜਿਹਨੂੰ ਪਰਮੇਸ਼ਰ ਚਿੱਤ ਨਹੀਂ ਆਉਂਦਾ, ਸਭ ਤੋਂ ਵੱਡਾ ਹੰਕਾਰੀ ਉਹ ਗਿਣਿਆ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹ ਤੋਂ ਮਾੜਾ ਤੇ ਦੁਖੀ ਬੰਦਾ ਸੰਸਾਰ ਵਿੱਚ ਹੋਰ ਕੋਈ ਨਹੀਂ ਜਿਹਨੇ ਵਾਹਿਗੁਰੂ ਜੀ ਦਾ ਨਾਮ ਵਿਸਾਰ ਦਿੱਤਾ। ਸੋ ਮਹਾਰਾਜ ਦਾ ਨਾਮ ਭਾਈ ਜਪਣਾ ਕਰੀਏ। ਸਤਿਗੁਰ ਦਾ ਨਾਮ ਏਡਾ ਉੱਚਾ ਸੁੱਚਾ ਹੈ ਖਾਲਸਾ ਜੀ, ਮਹਾਰਾਜ ਦੇ ਨਾਮ ਵਿੱਚ ਏਡੀ ਬਰਕਤ ਹੈ, ਜਿੱਥੋਂ ਨਾਮ ਆਇਆ ਹੈ ਉੱਥੇ ਲੈ ਕੇ ਜਾਂਦਾ। ਜਿਵੇਂ ਖਾਲਸਾ ਜੀ ਇੱਕ ਸਾਖੀ ਆਉਂਦੀ ਹੈ ਕਿ ਧੰਨ ਸੁਆਮੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਗਤ ਸੁਆਮੀ ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜੇ ਹੋਏ ਸਿੱਖਾਂ ਨਾਲ ਕਈ ਪ੍ਰਕਾਰ ਦੇ ਚੋਜ ਕਰਦੇ, ਕਈ ਪ੍ਰਕਾਰ ਦੀਆਂ ਖੇਡਾਂ ਕਰਦੇ ਨਿਤਾ ਪ੍ਰਤ। ਇੱਕ ਦਿਨ ਖਾਲਸਾ ਜੀ ਦਰਬਾਰ ਸਜਿਆ ਹੋਇਆ, ਆਸਾ ਦੀ ਵਾਰ ਦਾ ਭੋਗ ਪਿਆ, ਅਰਦਾਸੇ ਬੇਨਤੀ ਹੋ ਗਈ। ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨਾਲ ਹਾਸ ਰਸ ਕਰਦੇ ਪਏ। ਓਨੇ ਚਿਰ ਨੂੰ ਖਾਲਸਾ ਜੀ ਇੱਕ ਰਿਸ਼ੀ ਆਇਆ, ਉਹਨੇ ਆ ਕੇ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਸਤਿਗੁਰੂ ਜੀ ਨੂੰ ਪੰਜ ਤੀਰ ਭੇਟ ਕੀਤੇ, ਜਿਨ੍ਹਾਂ ਦੇ ਉੱਤੇ ਖਾਲਸਾ ਜੀ ਤੀਰ, ਮਾਫੀ ਚਾਹੁੰਦਾ ਕਿ ਜਿਨ੍ਹਾਂ ਨੂੰ ਮਹਾਰਾਜ ਨੇ ਖੰਭ ਭੇਟ ਕੀਤੇ। ਖਾਲਸਾ ਜੀ ਉਹ ਮਹਾਰਾਜ ਜੀ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਕੇ ਸਤਿਗੁਰੂ ਜੀਆਂ ਦੇ ਸਾਹਮਣੇ ਬੈਠ ਗਿਆ। ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਉਹਨਾਂ ਨੂੰ ਪੁੱਛਣਾ ਕੀਤਾ, ਆਓ ਦੇਵ ਰਿਸ਼ੀ ਜੀ, ਤੁਸੀਂ ਕੀ ਚਾਹੁੰਦੇ ਹੋ? ਬੜੇ ਵੱਡੇ ਉਪਰਾਲੇ ਕੀਤੇ ਤੇ ਸਾਨੂੰ ਦਰਸ਼ਨ ਦਿੱਤੇ। ਸਾਰੀ ਸੰਗਤ ਹੈਰਾਨ ਕਿ ਸਤਿਗੁਰੂ ਜੀ ਕਿਹਨੂੰ ਕਹਿ ਰਹੇ। ਖਾਲਸਾ ਜੀ ਜਿਸ ਵੇਲੇ ਉਹ ਦਰਸ਼ਨ ਮੇਲੇ ਕਰਕੇ ਭੇਟਾ ਰੱਖ ਕੇ ਚਲਾ ਗਿਆ, ਉਸ ਤੋਂ ਬਾਅਦ ਸੰਗਤ ਨੇ ਪੁੱਛਣਾ ਕੀਤਾ, ਮਹਾਰਾਜ ਕੌਣ ਸੀ ਜਿਹਨੂੰ ਤੁਸੀਂ ਕਹਿ ਰਹੇ ਸੀ ਤੁਹਾਡੇ ਜਿਹੜੇ ਦਰਸ਼ਨ ਹੋ ਗਏ ਬੜੇ ਦੁਰਲੱਭ ਦਰਸ਼ਨ ਨੇ? ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹ ਪਰਮੇਸ਼ਰ ਦਾ ਪਹਿਲਾ ਭਗਤ ਹੈ, ਇਹ ਪਹਿਲਾ ਭਗਤ ਤੇ ਪਹਿਲਾ ਕੀਰਤਨੀਆ ਹੈ ਜਿਹੜਾ ਖੜਤਾਲਾਂ ਦੇ ਨਾਲ ਨਾਰਾਇਣ ਨਾਰਾਇਣ ਨਾਮ ਦਾ ਸਿਮਰਨ ਕਰਦਾ। ਖਾਲਸਾ ਜੀ ਇਹ ਨਾਰਦ ਮੁਨੀ ਸੀ। ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਆਇਆ ਸੀ। ਖਾਲਸਾ ਜੀ ਇਹ ਦੇਵ ਰਿਸ਼ੀ ਇਹ ਕਈ ਮਹਾਂਪੁਰਸ਼ਾਂ ਦਾ ਗੁਰੂ ਹੋਇਆ, ਜਿਹੜੇ ਧਰੂ ਭਗਤ ਜੀ ਹੋਏ ਨੇ ਉਹਦਾ ਗੁਰੂ ਵੀ ਨਾਰਦ ਮੁਨੀ ਸੀ ਕਿ ਸੱਚਾ ਉਪਦੇਸ਼ ਦਿੰਦਾ, ਭਗਤੀ ਦਾ ਉਪਦੇਸ਼ ਹਮੇਸ਼ਾ ਦਿੰਦਾ, ਪਰ ਕਈ ਵਾਰ ਚੋਲੀਆਂ ਲਾ ਕੇ ਲੜਾਈਆਂ ਵੀ ਕਰਾ ਦਿੰਦਾ, ਪਰ ਫਿਰ ਵੀ ਪਰਮੇਸ਼ਰ ਦਾ ਭਗਤ ਹੈ, ਨਾਰਾਇਣ ਨਾਰਾਇਣ ਦਾ ਸਿਮਰਨ ਕਰਦਾ, ਕੀਰਤਨ ਕਰਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਕਰਕੇ ਉਹਨਾਂ ਦਾ ਅਦਬ ਸਤਿਕਾਰ ਕੀਤਾ। ਸੋ ਨਾਰਦ ਮੁਨੀ ਨਾਲ ਹੋਰ ਵੀ ਵਿਚਾਰਾਂ ਹੋਈਆਂ। ਉਹਨਾਂ ਨੇ ਇਹ ਵੀ ਕਹਿਣਾ ਕੀਤਾ ਕਿ ਸਤਿਗੁਰੂ ਜੀ ਮੈਂ ਦੁਆਪਰ ਦੇ ਵਿੱਚ ਵੀ ਤੁਹਾਡੇ ਦਰਸ਼ਨ ਕੀਤੇ, ਸਤਯੁਗ ਵਿੱਚ ਵੀ ਕੀਤੇ, ਤ੍ਰੇਤੇ ਵਿੱਚ ਵੀ ਕੀਤੇ। ਗੁਰੂ ਸਾਹਿਬ ਜੀ ਮਹਾਰਾਜ ਤੁਹਾਡੇ ਤੁਹਾਡੇ ਸਰੂਪ ਵਰਗਾ ਸਰੂਪ ਅੱਜ ਤੱਕ ਤੱਕਿਆ ਨਹੀਂ। ਤੁਸੀਂ ਆਪ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦੇ ਪੁੱਤਰ ਹੋ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਹਿਣਾ ਕੀਤਾ ਦਸਵੇਂ ਪਾਤਸ਼ਾਹ ਨੂੰ ਕਿ ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ। ਸੋ ਇਹ ਮਹਾਰਾਜ ਦੇ ਬਚਨ ਨੇ ਕਿ ਅਕਾਲ ਪੁਰਖ ਵਾਹਿਗੁਰੂ ਨੇ ਆਪਣਾ ਪੁੱਤਰ ਬਣਾ ਕੇ ਬਾਜਾਂ ਵਾਲੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੁਆਮੀ ਜੀਆਂ ਨੂੰ ਧਰਤੀ ਤੇ ਭੇਜਣਾ ਕੀਤਾ, ਜਿਹੜੇ ਖਾਲਸੇ ਦੇ ਬਾਪੂ ਹਨ। ਸੋ ਖਾਲਸਾ ਜੀ, ਐਡਾ ਸਮਰੱਥ ਸਤਿਗੁਰੂ ਹੈ ਸਾਡਾ, ਉਸ ਮਹਾਰਾਜ ਦੇ ਚਰਨ ਛੱਡ ਕੇ ਹੋਰਾਂ ਦੇ ਚਰਨਾਂ ਵਿੱਚ ਕਿਉਂ ਜਾਈਏ, ਕਿਉਂ ਕਿਸੇ ਕੋਲੋਂ ਮੰਗੀਏ? ਭਾਈ ਲਾਜ ਆਉਂਦੀ ਹੈ ਕਿਸੇ ਕੋਲੋਂ ਮੰਗਣ ਲੱਗਿਆ। ਆਪਣੇ ਸਤਿਗੁਰੂ ਨੂੰ ਵਿਸਾਰੀਏ ਨਾ, ਆਪਣੇ ਸਤਿਗੁਰੂ ਨੂੰ ਭੁੱਲੀਏ ਨਾ, ਬੜੇ ਸਮਰੱਥ ਨੇ ਸਤਿਗੁਰੂ। ਜਿਸ ਵਾਰ ਇਸ ਵਾਸਤੇ ਖਾਲਸਾ ਜੀ, ਜਦੋਂ ਨਾਰਦ ਮੁਨੀ ਉੱਠ ਕੇ ਚਲਾ ਗਿਆ, ਜਿਹੜੇ ਉਹ ਖੰਭ ਭੇਟ ਮਹਾਰਾਜ ਨੂੰ ਕੀਤੇ, ਸਤਿਗੁਰੂ ਜੀ ਰੋਜ਼ ਕੌਤਕ ਕਰਦੇ, ਸਿੰਘਾਂ ਦੀਆਂ ਦੌੜਾਂ ਲਵਾਉਂਦੇ, ਕੁਸ਼ਤੀਆਂ ਕਰਾਉਂਦੇ, ਸ਼ਸਤਰ ਜਿਹੜੇ ਖੇਲ ਹੁੰਦੇ, ਗੱਤਕਾ ਖਿਡਾਉਂਦੇ, ਘੋੜਿਆਂ ਦੀ ਸਵਾਰੀ ਕਰਾਉਂਦੇ, ਸੋ ਕਈ ਪ੍ਰਕਾਰ ਮਹਾਰਾਜ ਜੀ ਯੁੱਧ ਅਭਿਆਸ ਕਰਵਾਉਂਦੇ। ਪਰ ਸਤਿਗੁਰੂ ਜੀ ਅੱਜ ਕਹਿਣ ਲੱਗੇ, ਆਪਣੇ ਜਿਹੜੇ ਤੀਰਾਂ ਦੇ ਨਾਲ ਮਹਾਰਾਜ ਨੇ ਉੱਪਰ ਜਿਹੜੇ ਖੰਭ ਸੀ ਬੰਨਣੇ ਕੀਤੇ। ਸੋ ਸਤਿਗੁਰੂ ਜੀ ਕਹਿਣ ਲੱਗੇ, ਸਿੰਘੋ ਅਸੀਂ ਤੀਰ ਚਲਾਵਾਂਗੇ, ਜਿੱਥੇ ਡਿੱਗੇਗਾ ਉੱਥੋਂ ਫੜ ਕੇ ਲੈ ਕੇ ਆਇਓ। ਸੋ ਖਾਲਸਾ ਜੀ, ਮਹਾਰਾਜ ਨੇ ਤੀਰ ਛੱਡੇ। ਜਦੋਂ ਤੀਰ ਛੱਡੇ, ਸਾਰੇ ਸਿੰਘਾਂ ਨੇ ਆਸੇ-ਪਾਸੇ ਦਾ ਇਲਾਕਾ ਛਾਣ ਮਾਰਿਆ, ਪਰ ਤੀਰ ਕਿਤੇ ਨਹੀਂ ਮਿਲੇ। ਸ਼ਾਮਾਂ ਪੈ ਗਈਆਂ, ਮੁੜ ਕੇ ਮਹਾਰਾਜ ਦੇ ਚਰਨਾਂ ਵਿੱਚ ਆਏ, ਸਤਿਗੁਰੂ ਜੀ ਤੀਰ ਨਹੀਂ ਲੱਭੇ। ਮਹਾਰਾਜ ਜੀ ਪਤਾ ਨਹੀਂ ਕਿੱਥੇ ਚਲੇ ਗਏ ਵੀ ਸਾਨੂੰ ਤੁਹਾਡੇ ਤੀਰ ਨਹੀਂ ਮਿਲੇ। ਉਸ ਵੇਲੇ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਭਾਈ ਜਿਹੜਾ ਨਾਰਦ ਮੁਨੀ ਆਇਆ ਸੀ, ਇਹ ਅਨਲ ਪੰਛੀ ਹੈ ਖਾਲਸਾ ਜੀ, ਜਿਹੜਾ ਆਕਾਸ਼ ਵਿੱਚ ਸੱਚਖੰਡ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਰਮੇਸ਼ਰ ਦੇ ਦਰਬਾਰੇ ਰਹਿੰਦਾ ਹੈ, ਸਵਰਗਾਂ ਦੀ ਯਾਤਰਾ ਕਰਦਾ, ਸਵਰਗਾਂ ਵਿੱਚ ਰਹਿੰਦਾ ਹੈ। ਉਹਦਾ ਨਾਮ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਦਸਮ ਬਾਣੀ ਵਿੱਚ ਦੋ ਵਾਰ ਲਿਖਿਆ ਹੈ। ਇੱਕ ਵਾਰ ਅਕਾਲ ਉਸਤਤ ਵਿੱਚ ਵੀ ਉਹਦਾ ਨਾਮ ਆਉਂਦਾ ਹੈ ਤੇ ਜਫਰਨਾਮੇ ਵਿੱਚ ਵੀ ਖਾਲਸਾ ਜੀ ਐਵੇਂ ਕਰਕੇ ਨਾਮ ਉਹਦਾ ਆਉਂਦਾ, ਅਨਲ ਪੰਛੀ ਉਹਦਾ ਨਾਮ ਸੀ। ਸੋ ਖਾਲਸਾ ਜੀ, ਉਹ ਜਦੋਂ ਆਂਡਾ ਦਿੰਦਾ ਹੈ ਨਾ, ਕਹਿੰਦੇ ਸਵਰਗਾਂ ਦੇ ਵਿੱਚ ਆਕਾਸ਼ ਵਿੱਚ ਹੀ ਆਂਡਾ ਦਿੰਦਾ ਹੈ, ਆਕਾਸ਼ ਵਿੱਚ ਹੀ ਰਹਿੰਦਾ, ਆਕਾਸ਼ ਵਿੱਚ ਹੀ ਉੱਡਦਾ। ਜਦੋਂ ਆਂਡਾ ਦਿੰਦਾ ਹੈ, ਕਹਿੰਦੇ ਜਿਹੜਾ ਉਹਦਾ ਆਂਡਾ ਹੈ ਉਹ ਜਦੋਂ ਠਾਹ ਨੂੰ ਡਿੱਗਦਾ ਹੈ, ਡਿੱਗਣ ਕਰਕੇ ਹੀ ਰਸਤੇ ਵਿੱਚ ਹੀ ਉਹ ਫੁੱਟ ਜਾਂਦਾ, ਫੁੱਟਣ ਕਰਕੇ ਬੱਚਾ ਨਿਕਲ ਕੇ ਫਿਰ ਉਹਦੇ ਕੋਲੇ ਅਨਲ ਪੰਛੀ ਦੇ ਕੋਲ ਚਲਾ ਜਾਂਦਾ। ਸੋ ਇਸ ਪ੍ਰਕਾਰ ਉਹ ਪੰਛੀ ਹੈ ਜਿਹੜਾ ਆਕਾਸ਼ ਵਿੱਚ ਰਹਿੰਦਾ, ਨਾ ਬਹਿੰਦਾ ਨਾ ਸੌਂਦਾ, ਉਹ ਹਮੇਸ਼ਾ ਉਹ ਸੱਚਖੰਡ ਦੇ ਅਸਮਾਨਾਂ ਵਿੱਚ ਵਸਦਾ, ਉੱਥੇ ਰਹਿੰਦਾ। ਲੋਕਾਂ ਨੂੰ ਇਹ ਗੱਲਾਂ ਆਮ ਲੱਗਣਗੀਆਂ, ਪਰ ਸਤਿਗੁਰੂ ਜੀ ਨੇ ਉਹਦਾ ਜ਼ਿਕਰ ਵੀ ਕੀਤਾ ਹੈ। ਹੋਰਾਂ ਕਈ ਭਾਸ਼ਾਵਾਂ ਵਿੱਚ, ਹੋਰ ਕਈ ਗ੍ਰੰਥਾਂ ਵਿੱਚ, ਪੁਰਾਣਿਆਂ ਵਿੱਚ, ਹਿੰਦੂਆਂ ਦੇ ਗ੍ਰੰਥਾਂ ਵਿੱਚ ਵੀ ਉਹਦਾ ਹਮਾਊ ਕਰਕੇ ਨਾਂ ਆਉਂਦਾ ਹੈ। ਸੋ ਉਹ ਪੰਛੀ ਖਾਲਸਾ ਜੀ, ਅਨਲ ਪੰਛੀ ਦੇ ਜਿਹੜੇ ਖੰਭ ਸੀ ਉਹ ਨਾਰਦ ਮੁਨੀ ਲੈ ਕੇ ਆਇਆ। ਸੋ ਖਾਲਸਾ ਜੀ, ਉਹਦੇ ਖੰਭਾਂ ਵਿੱਚ ਐਸੀ ਬਰਕਤ ਸੀ, ਜਦੋਂ ਤੀਰਾਂ ਨਾਲ ਲੱਗੇ ਤਾਂ ਉਹ ਤੀਰਾਂ ਨੂੰ ਆਕਾਸ਼ ਨੂੰ ਲੈ ਕੇ ਉਹ ਤੀਰ ਧਰਤੀ ਤੇ ਨਹੀਂ ਡਿੱਗੇ। ਜਿਸ ਵੇਲੇ ਕਲਗੀਧਰ ਸੁਆਮੀ ਨੇ ਤਾਂਹ ਨੂੰ ਕਰਕੇ ਚਲਾਉਣਾ ਕੀਤੇ, ਉਹ ਤੀਰ ਖਾਲਸਾ ਜੀ ਖੰਭਾਂ ਦੇ, ਉਹ ਖੰਭਾਂ ਵਿੱਚ ਐਸੀ ਬਰਕਤ ਹੈ, ਉਹ ਅਨਲ ਪੰਛੀ ਦੇ ਖੰਭ ਅਨਲ ਪੰਛੀ ਕੋਲੇ ਪਹੁੰਚੇ। ਉਹ ਤੀਰਾਂ ਨੂੰ ਵੀ ਨਾਲ ਲੈ ਕੇ ਸਤਿਗੁਰੂ ਜੀ ਨੇ ਉਪਦੇਸ਼ ਦੇਣਾ ਕੀਤਾ ਵੀ ਜਿਵੇਂ ਅਨਲ ਪੰਛੀ ਦੇ ਜਿਹੜੇ ਖੰਭ ਨੇ ਉਹ ਸਾਡੇ ਹੱਥੋਂ ਛੁੱਟੇ ਨੇ, ਤੇ ਉਹ ਖੰਭ ਜਿਹੜੇ ਤੀਰਾਂ ਨੂੰ ਲੈ ਕੇ ਅਨਲ ਪੰਛੀ ਕੋਲੇ ਪਹੁੰਚ ਗਏ ਨੇ। ਇਸੇ ਪ੍ਰਕਾਰ ਵਾਹਿਗੁਰੂ ਦਾ ਨਾਮ ਹੈ। ਜਿਸ ਵੇਲੇ ਅਸੀਂ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਵਾਂਗੇ, ਵਾਹਿਗੁਰੂ ਦਾ ਨਾਮ ਸਾਡੀ ਰੂਹ ਨੂੰ ਲੈ ਕੇ, ਸਾਡੀ ਆਤਮਾ ਨੂੰ ਲੈ ਕੇ ਉਹ ਵਾਹਿਗੁਰੂ ਦੇ ਦਰਬਾਰ ਤੱਕ ਪਹੁੰਚ ਜਾਏਗਾ। ਜਿਵੇਂ ਅਨਲ ਪੰਛੀ ਦੇ ਖੰਭ ਉਹ ਤੀਰਾਂ ਨੂੰ ਲੈ ਕੇ ਅਨਲ ਪੰਛੀ ਕੋਲੇ ਪਹੁੰਚ ਗਏ, ਇਸੇ ਪ੍ਰਕਾਰ ਵਾਹਿਗੁਰੂ ਦਾ ਜਿਹੜਾ ਨਾਮ ਹੈ ਖਾਲਸਾ ਜੀ, ਉਹ ਵਾਹਿਗੁਰੂ ਕੋਲ ਤੁਹਾਨੂੰ ਲੈ ਜਾਏਗਾ। ਇਸ ਕਰਕੇ ਇਹਦਾ ਜਪ ਅਭਿਆਸ ਕਰੋ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ ਸੀ, ਸਿੱਖਿਆ ਦਿੱਤੀ ਸੀ ਵੀ ਐਡਾ ਪਵਿੱਤਰ ਮਹਾਰਾਜ ਦਾ ਪਾਵਨ ਪਵਿੱਤਰ ਨਾਮ ਹੈ, ਜਿਹੜਾ ਕੋਈ ਇਸ ਨਾਮ ਨਾਲ ਜੁੜਦਾ ਹੈ ਸਤਿਗੁਰ ਦੀ ਕਿਰਪਾ ਬਰਕਤ ਉਹਦੇ ਉੱਤੇ ਹੁੰਦੀ ਹੈ। ਸੋ ਮਹਾਰਾਜ ਨੇ ਸਾਨੂੰ ਵੱਡੀ ਖੇਡ ਸਮਝਾਉਣਾ ਕੀਤੀ। ਸੋ ਮਹਾਰਾਜ ਦੇ ਨਾਮ ਵਿੱਚ ਸਭੇ ਬਰਕਤਾਂ ਹਨ ਖਾਲਸਾ ਜੀ। ਸਤਿਗੁਰ ਦਾ ਨਾਮ ਮਹਾਰਾਜ ਦਾ ਐਡਾ ਸੁੱਚਾ। ਪੁਰਾਣੇ ਲੋਕ ਕੀ ਕਰਦੇ ਸੀ, ਜਦੋਂ ਉਹਨਾਂ ਦੇ ਡੰਗਰ ਬਿਮਾਰ ਹੁੰਦੇ ਸੀ, ਉਹਨਾਂ ਨੇ ਕੀ ਕਰਨਾ, ਗੁਰੂ ਘਰ ਦੇ ਸਰੋਵਰਾਂ ਵਿੱਚੋਂ ਡੋਣੇ ਭਰ ਕੇ, ਡੋਲਣੀਆਂ ਭਰ ਕੇ ਜਲ ਲੈ ਕੇ ਆਉਣਾ, ਨਾਲੇ ਉਹਨਾਂ ਨਾਲ ਡੰਗਰਾਂ ਦਾ ਇਸ਼ਨਾਨ ਕਰਾਉਣਾ, ਨਾਲੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਉਹਨਾਂ ਡੰਗਰਾਂ ਕੋਲੇ ਬੈਠ ਕੇ ਕਰਨਾ। ਜਿਸ ਵੇਲੇ ਖਾਲਸਾ ਜੀ ਪੁਰਾਤਨ ਇੱਕ ਇੱਕ ਬਾਪੂ ਜੀ ਸਾਨੂੰ ਮਿਲੇ ਸੀ, ਉਹਨਾਂ ਨੇ ਦੱਸਿਆ ਸੀ ਵੀ ਸਾਡੇ ਜਿਹੜੇ ਦਾਦੇ ਪੜਦਾਦੇ ਸੀ ਨਾ, ਉਹ ਅਸੀਂ ਸੁਣਦੇ ਆਏ ਆ ਕਿ ਸਾਡੇ ਦਾਦੇ ਪੜਦਾਦੇ ਉਹਨਾਂ ਕੋਲ ਡੰਗਰ ਮਾਲ ਬਹੁਤ ਹੁੰਦਾ ਸੀ, ਬਹੁਤ ਮੱਝਾਂ, ਬਹੁਤ ਗਾਵਾਂ, ਲਵੇਰਾ ਬਹੁਤ ਜ਼ਿਆਦਾ ਹੁੰਦਾ ਸੀ। ਉਹਨਾਂ ਨੇ ਕੀ ਕਰਨਾ, ਜਦੋਂ ਡੰਗਰ ਚੋਣ ਲੱਗਣਾ ਉਹ ਤੋਂ ਇੱਕ ਘੰਟਾ ਪਹਿਲਾਂ ਡੰਗਰਾਂ ਦੇ ਵਿੱਚ ਘੁੰਮ ਕੇ ਨੰਗੇ ਪੈਰੀ ਜਪਜੀ ਸਾਹਿਬ ਦਾ ਪਾਠ ਕਰਨਾ ਉੱਚੀ ਉੱਚੀ ਬੋਲ ਕੇ, ਜਾਂ ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਨਾ, ਡੇਲੀ ਇਦਾਂ ਕਰਨਾ, ਅੰਮ੍ਰਿਤ ਵੇਲੇ ਵੀ ਕਰਨਾ ਜਦੋਂ ਡੰਗਰ ਚੋਣੇ ਤੇ ਸ਼ਾਮਾਂ ਵੇਲੇ ਵੀ ਕਰਨਾ। ਜਿਸ ਵੇਲੇ ਇਦਾਂ ਜਾਪ ਕਰ ਲੈਣਾ, ਉਸ ਤੋਂ ਬਾਅਦ ਕੋਈ ਵੀ ਡੰਗਰ ਇਹੋ ਜਿਹਾ ਨਹੀਂ ਸੀ ਜਿਹੜਾ ਦੁੱਧ ਚੜਾ ਜਾਂਦਾ ਸੀ ਜਾਂ ਤੰਗ ਕਰਦਾ ਸੀ। ਮਹਾਰਾਜ ਦੀ ਕਿਰਪਾ ਸੀ, ਲਵੇਰੇ ਉੱਤੇ ਵੀ ਮਹਾਰਾਜ ਦੀ ਬੇਅੰਤ ਕਿਰਪਾ ਸੀ। ਸੋ ਖਾਲਸਾ ਜੀ ਅੱਜ ਵੀ ਕਈ ਇਹੋ ਜਿਹੇ ਪਰਿਵਾਰ ਮੈਂ ਦੇਖਦਾ ਜਿਨ੍ਹਾਂ ਨੇ ਆਪਣੇ ਘਰ ਵਿੱਚ ਵੀ ਉਹਨਾਂ ਦੇ ਬਾਣੀ ਚੱਲਦੀ ਰਹਿੰਦੀ ਹੈ, ਡੰਗਰਾਂ ਵਾਲੇ ਪਾਸੇ ਵੀ ਉਹਨਾਂ ਨੇ ਮਹਾਰਾਜ ਦਾ ਕੋਈ ਨਾ ਕੋਈ ਸ਼ਬਦ ਜਿਹੜਾ, ਕਿਉਂਕਿ ਮਹਾਰਾਜ ਨੇ ਬਚਨ ਕੀਤਾ ਕਿ ਪਸ਼ੂ ਪ੍ਰੇਤ ਵੀ ਇਸ ਬਾਣੀ ਨੂੰ ਜਦੋਂ ਉਹਨਾਂ ਦੇ ਕੰਨੀਏ ਆਵਾਜ਼ ਜਾਂਦੀ ਹੈ, ਭਾਵੇਂ ਉਹਨਾਂ ਵਿੱਚ ਇੰਨੀ ਬੁੱਧ ਨਹੀਂ, ਪਰ ਸਤਿਗੁਰ ਦੀ ਬਾਣੀ ਵਿੱਚ ਓਨੀ ਸਮਰੱਥਾ ਹੈ। ਮਹਾਰਾਜ ਦੀ ਬਾਣੀ ਜਿੱਥੇ ਜਿੱਥੇ ਤੱਕ ਖਾਲਸਾ ਜੀ ਅਸਰ ਕਰਦੀ ਹੈ, ਜਿੱਥੇ ਤੱਕ ਤੱਕ ਪਹੁੰਚਦੀ ਆਵਾਜ਼ ਜਾਂਦੀ ਹੈ, ਉੱਥੋਂ ਉੱਥੋਂ ਤੱਕ ਮਹਾਰਾਜ ਕਿਰਪਾ ਕਰਦੇ। ਜਿਵੇਂ ਖਾਲਸਾ ਜੀ ਪੁਰਾਤਨ ਇੱਕ ਰਿਸਰਚ ਵੀ ਹੋਈ ਸੀ ਯੂਨੀਵਰਸਿਟੀਆਂ ਦੇ ਵਿੱਚ ਕਿ ਇੱਕ ਕਮਰੇ ਦੇ ਵਿੱਚ ਅਨਾਜ ਜਿਹੜਾ ਸੀ ਉਹ ਉਗਾਇਆ ਗਿਆ ਤੇ ਉੱਥੇ ਮਹਾਰਾਜ ਦੀ ਬਾਣੀ ਲਗਾਤਾਰ ਚੱਲਦੀ ਸੀ ਚੌਵੀ ਘੰਟੇ, ਤੇ ਦੂਸਰੇ ਕਮਰੇ ਵਿੱਚ ਹੋਰ ਅਨਾਜ ਉਗਾਇਆ ਗਿਆ, ਉੱਥੇ ਗਾਣੇ ਚੱਲਦੇ ਸਨ, ਲੱਚਰ ਗੀਤ ਚੱਲਦੇ ਸਨ। ਤੇ ਜਿਸ ਵੇਲੇ ਉਹ ਫਸਲ ਵੱਡੀ ਹੋਈ, ਉਹਦਾ ਝਾੜ ਵੇਖਿਆ ਗਿਆ ਤੇ ਜਿੱਥੇ ਬਾਣੀ ਚੱਲਦੀ ਸੀ ਉਹਦਾ ਝਾੜ ਸੀ ਖਾਲਸਾ ਜੀ ਦੂਜੀ ਫਸਲ ਨਾਲੋਂ ਦੁੱਗਣਾ ਤਿਗਣਾ ਸੀ। ਸੇਮ ਉਹਨਾਂ ਦੇ ਬੀਜ ਬੀਜੇ ਸੀ, ਸੇਮ ਉਹਨਾਂ ਮਾਤਰਾ ਦੀ ਖੁਰਾਕ ਮਿਲੀ, ਪਰ ਉਹਦੇ ਵਿੱਚ ਝਾੜ ਜ਼ਿਆਦਾ ਸੀ। ਇਸ ਕਰਕੇ ਪੁਰਾਤਨ ਲੋਕੀ ਜਿਹੜੇ ਸਨ ਉਹ ਮਹਾਰਾਜ ਦੀ ਬਾਣੀ ਨਾਲ ਜੁੜੇ ਸਨ। ਬਾਣੀ ਹੋਣ ਕਰਕੇ ਖਾਲਸਾ ਜੀ ਅੰਨ ਵਧੀਆ ਪੈਦਾ ਹੁੰਦਾ ਸੀ। ਫਿਰ ਜਦੋਂ ਮਾਈਆਂ ਘਰ ਵਿੱਚ ਆਟਾ ਪ੍ਰਸ਼ਾਦ ਬਣਾਉਂਦੀਆਂ ਸਨ, ਬਾਣੀ ਪੜ੍ਹਦੀਆਂ, ਉਹ ਘਰ ਕਿਰਿਆ ਕਰਦੀਆਂ ਸੀ, ਸਬਜ਼ੀ ਭਾਜਾ ਬਣਾਉਣਾ ਜਾਂ ਪ੍ਰਸ਼ਾਦੇ ਪਕਾਉਣੇ, ਨਾਮ ਜਪ ਕੇ ਪਕਾਉਣੇ। ਫਿਰ ਖਾਲਸਾ ਜੀ ਜਦੋਂ ਉਹਨੂੰ ਪਰਿਵਾਰ ਦੇ ਜੀ ਛਕਦੇ ਸਨ ਤੇ ਅੰਦਰ ਅੰਮ੍ਰਿਤ ਰਸ ਪੈਦਾ ਹੁੰਦਾ ਸੀ, ਮਹਾਰਾਜ ਦਾ ਨਾਮ ਆਪਣੇ ਆਪ ਹਿਰਦੇ ਵਿੱਚ ਚੱਲਦਾ ਸੀ। ਇਸ ਕਰਕੇ ਨਾ ਦੇਹੀ ਨੂੰ ਕੋਈ ਰੋਗ ਲੱਗਦਾ ਸੀ, ਨਾ ਅੰਦਰ ਜਾ ਕੇ ਕੋਈ ਖੁਰਾਕ ਜਿਹੜਾ ਖਾਣ ਪੀਣ ਰੋਟੀ ਸੀ ਸਾਡੀ ਅੰਦਰ ਜਾ ਕੇ ਨਾ ਤਾਂ ਵਿਕਾਰ ਪੈਦਾ ਕਰਦੀ ਸੀ, ਨਾ ਮਾੜੀ ਕੋਈ ਬਿਮਾਰੀ ਪੈਦਾ ਕਰਦੀ ਸੀ, ਕਿਉਂਕਿ ਉਹਦੇ ਵਿੱਚ ਨਾਮ ਜਪਿਆ ਹੋਇਆ ਹੁੰਦਾ ਸੀ ਤਾਂ ਕਰਕੇ। ਤੇ ਅੱਜ ਖਾਲਸਾ ਜੀ ਅਸੀਂ ਗਾਣੇ ਸੁਣਦੇ ਰੋਟੀ ਪਕਾਉਂਦੇ ਹਾਂ, ਗਾਣੇ ਸੁਣਦੇ ਖਾਂਦੇ ਹਾਂ, ਤੇ ਫਿਰ ਖਾਲਸਾ ਜੀ ਕਹਿੰਦੇ ਆ ਸਾਨੂੰ ਰੋਗ ਲੱਗ ਗਏ, ਪਤਾ ਨਹੀਂ ਕਿੱਥੋਂ ਆ ਗਈਆਂ ਇਹ ਬਿਮਾਰੀਆਂ। ਬਿਮਾਰੀਆਂ ਦੇ ਭਾਈ ਅਸੀਂ ਆਪ ਸਹੇੜੀਆਂ ਨੇ। ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਜਿਹੜੇ ਕੰਨ ਤੈਨੂੰ ਮਿਲੇ ਨੇ ਪਰਮੇਸ਼ਰ ਦਾ ਜਸ ਸੁਣਨ ਵਾਸਤੇ ਮਿਲੇ ਨੇ, ਮੁਖ ਮਿਲਿਆ ਹੈ ਵਾਹਿਗੁਰੂ ਦੀ ਕੀਰਤੀ ਬੋਲਣ ਵਾਸਤੇ, ਜਸ ਗਾਉਣ ਵਾਸਤੇ, ਨਾ ਕਿ ਲੱਚਰ ਸੁਣਨ ਵਾਸਤੇ, ਨਾ ਕਿ ਲੱਚਰ ਗਾਉਣ ਵਾਸਤੇ। ਪਰ ਸਾਡਾ ਸੁਭਾਅ ਇਹੋ ਜਿਹਾ ਹੋ ਗਿਆ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ਬਦ ਜਦੋਂ ਸੁਣਨਾ ਪੈ ਜੇ, ਮੌਤ ਪੈ ਜਾਂਦੀ ਹੈ। ਜਿੱਦਾਂ ਖਾਲਸਾ ਜੀ ਨੜਿਨਵੇਂ ਪਰਸੈਂਟ ਲੋਕ ਸਾਡੇ ਫੋਨ ਚਲਾਉਂਦੇ ਨੇ, ਫੋਨ ਦੇ ਵਿੱਚ ਰੀਲਾਂ ਦੇਖਦੇ ਨੇ ਵੰਨ ਸਵੰਨੀਆਂ, ਪਰ ਜਿਸ ਵੇਲੇ ਕੋਈ ਗੁਰੂ ਸਾਹਿਬ ਦੀ ਗੱਲ ਵਾਲੀ ਰੀਲ ਆ ਜਾਵੇ, ਉਹਨੂੰ ਝੱਟ ਛੇਤੀ ਅੱਗੇ ਲੰਘਾ ਦਿੰਦੇ ਨੇ। ਛੋਟੇ ਛੋਟੇ ਬੱਚੇ ਤੱਕ ਮਹਾਰਾਜ ਦਾ ਜਦੋਂ ਕਿਤੇ ਦਰਬਾਰ ਸਾਹਿਬ ਦੀ ਫੋਟੋ ਆ ਜਾਵੇ ਜਾਂ ਕੀਰਤਨ ਦੀ ਕੋਈ ਰੀਲ ਆ ਜਾਵੇ, ਉਹਨੂੰ ਉਸੇ ਵੇਲੇ ਅੱਗੇ ਕਰਕੇ ਦੂਜੀ ਚੀਜ਼ ਵੇਖਣਾ ਚਾਹੁੰਦੇ ਨੇ। ਮਹਾਰਾਜ ਦੇ ਨਾਮ ਨੂੰ ਕੋਈ ਸੁਣਨਾ ਨਹੀਂ ਚਾਹੁੰਦਾ, ਮਹਾਰਾਜ ਦੇ ਨਾਮ ਉੱਤੇ ਕੋਈ ਭਾਈ ਆਪਣਾ ਭਰੋਸਾ ਨਹੀਂ ਰੱਖਦਾ, ਸ਼ਰਧਾ ਨਹੀਂ ਰੱਖਦਾ। ਇਸੇ ਕਰਕੇ ਸਾਨੂੰ ਬਿਮਾਰੀਆਂ ਲੱਗੀਆਂ ਹੋਈਆਂ। ਜਿੰਨਾ ਚਿਰ ਮਹਾਰਾਜ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਨਹੀਂ ਪਰੋਂਦੇ, ਜਿੰਨਾ ਚਿਰ ਮਹਾਰਾਜ ਦੇ ਨਾਮ ਨਾਲ ਨਹੀਂ ਜੁੜਦੇ, ਖਾਲਸਾ ਜੀ ਸਾਡਾ ਭਲਾ ਨਹੀਂ ਹੋ ਸਕਦਾ। ਭਲਾ ਉਦੋਂ ਹੀ ਹੋਵੇਗਾ ਜਦੋਂ ਵਾਹਿਗੁਰੂ ਦੀ ਬਾਣੀ ਨਾਲ ਜੁੜਾਂਗੇ, ਵਾਹਿਗੁਰੂ ਦੀ ਬਾਣੀ ਨੂੰ ਗਾਵਾਂਗੇ। ਆਪਣੀ ਜ਼ਿੰਦਗੀ ਵਿੱਚ ਜਿੱਦਾਂ ਅਸੀਂ ਬਾਕੀ ਚੀਜ਼ਾਂ ਨੂੰ ਅਹਿਮੀਅਤ ਰੱਖੀ ਆ ਵੀ ਇੰਨੇ ਵਜੇ ਉੱਠ ਕੇ ਮੈਂ ਸੈਰ ਕਰਨੀ ਆ, ਮੈਂ ਆਹ ਖਾਣਾ, ਮੈਂ ਇੰਨੇ ਵਜੇ ਕੰਮ ਤੇ ਜਾਣਾ, ਮੈਂ ਉੱਥੇ ਆਹ ਡਿਸਪਲਿਨ ਰੱਖਣਾ, ਮੈਂ ਇੱਦਾਂ ਆਪਣੇ ਬੱਚੇ ਛੱਡਣੇ ਛੱਡ ਕੇ ਆਉਣੇ ਨੇ, ਇੱਦਾਂ ਲੈ ਕੇ ਆਉਣੇ ਨੇ, ਐਵੇਂ ਇੰਨੇ ਵਜੇ ਰੋਟੀ ਖਾਣੀ, ਇਹ ਖਾਣਾ, ਜਿੱਦਾਂ ਆਪਾਂ ਸਾਰੇ ਦਿਨ ਦੀ ਰੂਟੀਨ ਬਣਾਈ ਹੈ, ਉਸੇ ਰੂਟੀਨ ਵਿੱਚ ਸਾਨੂੰ ਮਹਾਰਾਜ ਦਾ ਨਾਮ ਜਪਣ ਦਾ ਸਮਾਂ ਵੀ ਰੱਖਣਾ ਪਊਗਾ ਕਿ ਭਾਜੀ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ, ਇੰਨੇ ਘੰਟੇ ਮੈਂ ਮਹਾਰਾਜ ਦਾ ਜਾਪ ਕਰਨਾ, ਬਾਣੀ ਪੜ੍ਹਨੀ, ਤੀਹ ਮਿੰਟ ਮੈਂ ਸਿਮਰਨ ਕਰਨਾ, ਵੀਹ ਮਿੰਟ ਮੈਂ ਆਹ ਸਿਮਰਨ ਕਰਨਾ। ਇਸ ਕਰਕੇ ਜ਼ਿੰਦਗੀ ਵਿੱਚ ਇਹ ਚੀਜ਼ਾਂ ਅਪਣਾਉਣੀਆਂ ਸ਼ੁਰੂ ਕਰ ਦਿਓ, ਸਤਿਗੁਰੂ ਤੁਹਾਡੇ ਘਰੋਂ ਕਲੇਸ਼ ਕੱਢਣੇ ਸ਼ੁਰੂ ਕਰ ਦੇਣਗੇ। ਮਹਾਰਾਜ ਦੇ ਨਾਮ ਤੋਂ ਬਿਨਾਂ ਤੁਹਾਡੇ ਘਰੋਂ ਕੋਈ ਕਲੇਸ਼ ਨਹੀਂ ਕੱਢ ਸਕਦਾ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਖਾਲਸਾ ਜੀ ਦਰਬਾਰੇ ਉੱਤੇ ਬੇਅੰਤ ਖੇਡਾਂ, ਬੇਅੰਤ ਕਿਰਪਾ ਹੈ, ਵੰਨ ਸਵੰਨੀਆਂ ਮਹਾਰਾਜ ਦੀ ਕਿਰਪਾ ਸਦਕਾ ਕੌਤਕ ਸਾਡੇ ਸਾਹਮਣੇ ਆਉਂਦੇ। ਸੋ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਗੁਰੂ ਕਿਰਪਾ ਨਾਲ ਇੱਕ ਵੀਰ ਜੀ ਹੁਣਾਂ ਨੇ ਦੱਸਣਾ ਕੀਤੀ। ਉਹ ਵੀਰ ਕਹਿੰਦੇ ਕਿ ਸਾਡੇ ਪਹਿਲਾਂ ਵੀ ਸਾਡਾ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਮਕਾਰ ਬਾਹਰ ਵਧੀਆ ਸੀ। ਮੈਂ ਇੱਥੇ ਰਹਿੰਦਾ ਸਾਂ, ਮੇਰੇ ਬਾਪੂ ਤੇ ਮੇਰਾ ਭਰਾ ਜਿਹੜਾ ਉਹ ਬਾਹਰ ਇੰਗਲੈਂਡ ਵਿੱਚ ਰਹਿੰਦੇ। ਬਾਪੂ ਜੀ ਉੱਥੇ ਪੱਕੇ ਨੇ, ਪੈਸੇ ਕਮਾਉਂਦੇ ਨੇ, ਗੁਰੂ ਸਾਹਿਬ ਦੀ ਕਿਰਪਾ, ਪਰ ਮੈਂ ਚਾਹੁੰਦਾ ਹਾਂ ਇੱਥੇ ਕੰਮਕਾਜ ਕਰਨਾ। ਕਹਿੰਦਾ ਮੈਂ ਇੱਥੇ ਕੰਮ ਕਰਨ ਵਾਸਤੇ ਕੋਈ ਸੋਚਿਆ ਸੀ, ਮੈਂ ਸੋਚਿਆ ਵੀ ਕੋਈ ਕਾਰਖਾਨਾ ਇਹੋ ਜਿਹਾ ਕੋਈ ਬਣਾਈਏ, ਕੋਈ ਇਹੋ ਜਿਹਾ ਕੰਮ ਸ਼ੁਰੂ ਕਰੀਏ। ਕਹਿੰਦੇ ਮੈਂ ਸੋਚਿਆ ਕਿ ਆਪਾਂ ਕੋਈ ਆਪਣਾ ਬਿਜ਼ਨਸ ਸ਼ੁਰੂ ਕਰ ਰਹੇ ਹਾਂ। ਕਹਿੰਦੇ ਪਹਿਲਾਂ ਅਸੀਂ ਜ਼ਿਆਦਾ ਰੌਲਾ ਪਾ ਲਿਆ। ਉੱਦਾਂ ਵੀ ਖਾਲਸਾ ਜੀ ਜਦੋਂ ਕਾਰਜ ਕਰਨ ਤੋਂ ਪਹਿਲਾਂ ਰੌਲਾ ਪੈ ਜਾਵੇ, ਉਹ ਕਾਰਜ ਛੇਤੀ ਸਿਰੇ ਨਹੀਂ ਚੜ੍ਹਦਾ। ਤਾਂਹੀਓ ਕਈ ਲੋਕ ਇਹੋ ਜਿਹੇ ਮੀਸਣੇ ਬਣ ਕੇ, ਮੀਣੇ ਬਣ ਕੇ ਕੰਮ ਕਰਦੇ, ਉਹਨਾਂ ਦੇ ਸੁੱਤੇ ਸਿੱਧ ਹੋ ਜਾਂਦੇ। ਆਪਾਂ ਕਈ ਵਾਰੀ ਕਹਿੰਦੇ ਯਾਰ ਮੈਂ ਇੰਨਾ ਰੌਲਾ ਪਾਇਆ, ਮੇਰਾ ਕਾਰਜ ਨਹੀਂ ਹੋਇਆ, ਫਲਾਣੇ ਬੰਦੇ ਨੇ ਸਾਨੂੰ ਦੱਸਿਆ ਹੀ ਨਹੀਂ। ਲੋਕੀ ਇਸੇ ਕਰਕੇ ਨਹੀਂ ਦੱਸਦੇ, ਕਿਉਂਕਿ ਜਦੋਂ ਜਿਸ ਕੰਮ ਦਾ ਪਹਿਲਾਂ ਰੌਲਾ ਪੈ ਜਾਵੇ, ਉਹ ਕੰਮ ਕਦੇ ਸਿਰੇ ਨਹੀਂ ਚੜ੍ਹਦਾ। ਸਤਿਗੁਰ ਦਾ ਓਟ ਆਸਰਾ ਲੈ ਕੇ ਕਾਰਜ ਕਰਨਾ ਚਾਹੀਦਾ, ਨਾ ਕਿ ਲੋਕਾਂ ਦੀਆਂ ਸਲਾਹਾਂ ਲੈ ਕੇ। ਅਸੀਂ ਲੋਕ ਕੀ ਕਰਦੇ ਹਾਂ, ਸਾਰੇ ਪਾਸੇ ਰੌਲਾ ਪਾ ਲੈਂਦੇ ਹਾਂ, ਉਹ ਕੰਮ ਤੋਂ ਪਹਿਲਾਂ ਹੋਰ ਕੋਈ ਕੰਮ ਬੰਦਾ ਖੋਲ੍ਹ ਲੈਂਦਾ, ਫਿਰ ਅਸੀਂ ਰੋਂਦੇ ਰਹਿੰਦੇ ਹਾਂ ਕਿ ਸਤਿਗੁਰ ਨੇ ਸਾਡੇ ਨਾਲ ਐਵੇਂ ਕਿਉਂ ਕੀਤਾ। ਸੋ ਖਾਲਸਾ ਜੀ ਉਹ ਵੀਰ ਕਹਿੰਦਾ ਕਿ ਮੈਂ ਵੀ ਜ਼ਿਆਦਾ ਰੌਲਾ ਪਾ ਲਿਆ ਤੇ ਮੈਂ ਸੋਚਿਆ ਵੀ ਕਿਉਂ ਨਾ ਇੱਕ ਪੈਲਸ ਬਣਾਇਆ ਜਾਵੇ, ਵੀ ਸਾਡੇ ਲਾਗੇ ਬੰਨੇ ਕੋਈ ਪੈਲਸ ਨਹੀਂ ਸੀ। ਕਹਿੰਦਾ ਮੇਰੇ ਮਨ ਵਿੱਚ ਇੱਛਾ ਆਈ ਵੀ ਇੱਕ ਪੈਲਸ ਸੋਹਣਾ ਜਿਹਾ ਬਣਾਈਏ, ਚੱਲ ਪੈਸੇ ਚਾਰ ਹੈਗੇ ਆਪਾਂ ਪੈਲਸ ਬਣਾਈਏ। ਕਹਿੰਦੇ ਇੱਕ ਪੈਲਸ ਬਣਾਉਣ ਬਾਰੇ ਸੋਚਿਆ, ਇੱਕ ਮੈਂ ਸੋਚਿਆ ਵੀ ਕੋਈ ਡੇਅਰੀ ਫਾਰਮ ਵੱਡਾ ਖੋਲ੍ਹਦੇ ਹਾਂ, ਇੱਕ ਮੈਂ ਸੋਚਿਆ ਵੀ ਕੋਈ ਜਿੱਦਾਂ ਟਾਈਲਾਂ ਆਮ ਕਰਕੇ ਇੰਟਰਲੋਕ ਹੁੰਦੀ ਉਹੋ ਜਿਹੀਆਂ ਚੀਜ਼ਾਂ ਬਣਾਉਣ ਵਾਸਤੇ। ਕਹਿੰਦਾ ਮੈਂ ਇਹ ਕੰਮ ਤਿੰਨ ਸੋਚੇ, ਇਹਨਾਂ ਵਿੱਚੋਂ ਕੁਝ ਕਰੀਏ।
ਕਹਿੰਦੇ ਅਸੀਂ ਕੀ ਕੀਤਾ, ਜਦੋਂ ਹੋ ਸ਼ੁਰੂ ਕੀਤਾ ਨਾ ਪੈਲਸ ਦਾ ਕੰਮ, ਸਭ ਤੋਂ ਪਹਿਲਾਂ ਉੱਥੇ ਬੋਰ ਕਰਾਉਣਾ ਸੀ। ਕਹਿੰਦੇ ਅਸੀਂ ਬੋਰ ਕਰਾਇਆ ਤੇ ਬੋਰ ਜਦੋਂ ਹੋ ਗਿਆ, ਉਦੋਂ ਪਾਣੀ ਥੋੜ੍ਹਾ ਜਿਹਾ ਨਿਕਲਿਆ, ਉਸ ਤੋਂ ਬਾਅਦ ਉਹ ਬੋਰ ਬੰਦ ਹੋ ਗਿਆ। ਫਿਰ ਬੰਦੇ ਸੱਦੇ, ਕਿਉਂਕਿ ਹੁਣ ਖਾਲਸਾ ਜੀ ਉੱਥੇ ਨੀਹਾਂ ਪੱਟਣੀਆਂ, ਨੀਹਾਂ ਭਰਨੀਆਂ, ਪਾਣੀ ਦੀ ਲੋੜ ਹੈ, ਇੱਟਾਂ ਨੂੰ ਪਾਣੀ ਲੱਗਣਾ ਜਾਂ ਕਿਸੇ ਪ੍ਰਕਾਰ ਉੱਥੇ ਪਾਣੀ ਯੂਜ਼ ਹੋਊ, ਜੇ ਮੋਟਰ ਹੋਵੇਗੀ ਤੇ ਕਾਰਜ ਚੱਲੇਗਾ। ਕਹਿੰਦੇ ਅਸੀਂ ਕੀ ਕੀਤਾ, ਉਹ ਪਾਣੀ ਦੋ ਦਿਨ ਚੱਲਿਆ, ਉਸ ਤੋਂ ਬਾਅਦ ਫਿਰ ਬੰਦੇ ਸੱਦੇ, ਉਹ ਜਿਹੜਾ ਬੋਰ ਆਟੋਮੈਟਿਕ ਬੰਦ ਹੋ ਗਿਆ। ਫਿਰ ਦੂਸਰੇ ਦਿਨ, ਤੀਸਰੇ ਦਿਨ ਬੰਦੇ ਆਏ, ਉਹਨਾਂ ਨੇ ਦੁਬਾਰਾ ਕੀਤਾ। ਉਹ ਕਹਿਣ ਲੱਗੇ ਵੀ ਭਾਈ ਇਹ ਬੋਰ ਦੀ ਮਿੱਟੀ ਤਾਂ ਵਿੱਚ ਡਿੱਗ ਪਈ, ਇਹ ਦੁਬਾਰਾ ਕਰਨਾ ਪੈਣਾ, ਵੀ ਫੇਰ ਖਰਚਾ ਲੱਗੂਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ। ਇੱਕ ਜਗ੍ਹਾ ਹੋਰ ਬਦਲ ਕੇ ਅਸੀਂ ਕਰਨਾ ਸ਼ੁਰੂ ਕੀਤਾ। ਦੋਵਾਂ ਢਾਈਆਂ ਦਿਨਾਂ ਵਿੱਚ ਉਹ ਹੋਇਆ। ਕਹਿੰਦੇ ਉਹ ਵੀ ਥੋੜ੍ਹਾ ਜਿਹਾ ਪਾਣੀ ਕੱਢਿਆ, ਉਸ ਤੋਂ ਬਾਅਦ ਉਹਨੇ ਵੀ ਪਾਣੀ ਨਹੀਂ ਕੱਢਿਆ। ਉਹ ਬੰਦਾ ਹੱਥ ਹੀ ਖੜੇ ਕਰ ਗਿਆ, ਕਹਿੰਦਾ ਵੀ ਭਾਜੀ ਮੈਂ ਨਹੀਂ ਕਰ ਸਕਦਾ, ਵੀ ਇੱਥੇ ਜ਼ਿਆਦਾ ਕੋਈ ਚੱਕਰ ਹੈ, ਅੱਜ ਤੱਕ ਤਾਂ ਕਦੀ ਸਾਡੇ ਕੋਲ ਇੱਦਾਂ ਨਹੀਂ ਹੋਇਆ, ਇੰਨੇ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ, ਆਹ ਪਹਿਲੀ ਵਾਰੀ ਹੋਇਆ ਵੀ ਬੋਰ ਥੋੜ੍ਹਾ ਜਿਹਾ ਪਾਣੀ ਕੱਢਦਾ, ਬਾਅਦ 'ਚ ਬੰਦ ਹੋ ਜਾਂਦਾ, ਵੀ ਇਹ ਮਿੱਟੀ ਕਿਉਂ ਡਿੱਗ ਪੈਂਦੀ ਹੈ, ਇਹ ਤੁਹਾਡੇ ਕੋਈ ਕਰਮਾਂ ਦੀ ਖੇਡ ਹੋਵੇਗੀ। ਉਹਨੇ ਇੰਨੀ ਗੱਲ ਕਹਿਤੀ। ਕਹਿੰਦਾ ਮੈਂ ਵੀ ਪਰੇਸ਼ਾਨ ਹੋ ਗਿਆ ਵੀ ਕੰਮ ਨੂੰ ਅਜੇ ਹੱਥ ਲਾਇਆ ਪਰ ਸਫਲ ਨਹੀਂ ਹੋ ਰਿਹਾ, ਸਿਰੇ ਨਹੀਂ ਚੜ੍ਹਦਾ। ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਮੈਂ ਸ਼ੁਰੂ ਤੋਂ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਤੇ ਜੋਤ 'ਚ ਘਿਓ ਪਾ ਕੇ ਆਉਣਾ, ਉੱਥੇ ਅਰਦਾਸ ਬੇਨਤੀ ਕਰਕੇ ਆਉਣਾ। ਕਹਿੰਦਾ ਮੈਂ ਪਹਿਲਾਂ ਬਿਮਾਰ ਹੁੰਦਾ ਸਾਂ ਬਹੁਤ ਜ਼ਿਆਦਾ ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਦਰੋਂ ਠੀਕ ਹੋਇਆ। ਕਹਿੰਦਾ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਗਿਆ, ਜਾ ਕੇ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ ਦਾ ਕਾਰਜ ਸ਼ੁਰੂ ਕਰਨਾ ਚਾਹੁੰਦੇ ਆ, ਮਹਾਰਾਜ ਦੋ ਵਾਰੀ ਬੋਰ ਕਰਾ ਲਿਆ ਵੀ ਬੋਰ ਸਾਡਾ ਪਾਣੀ ਨਹੀਂ ਚੁੱਕਦਾ, ਵੀ ਦੋ ਵਾਰੀ ਬੋਰ ਖਰਾਬ ਹੋ ਗਿਆ, ਪੈਸੇ ਵੀ ਖਰਾਬ ਹੋ ਗਏ, ਵੀ ਹੁਣ ਬੰਦਾ ਵੀ ਹੱਥ ਨਹੀਂ ਪਾਉਂਦਾ, ਕਿਰਪਾ ਕਰੋ ਮਹਾਰਾਜ, ਜਾਂ ਸਾਡੇ ਕੋਲ ਕੋਈ ਭੁੱਲ ਹੋਈ ਹੈ ਜਾਂ ਮਹਾਰਾਜ ਅਸੀਂ ਤੁਹਾਨੂੰ ਯਾਦ ਨਹੀਂ ਕੀਤਾ ਤਾਂ ਕਰਕੇ ਹੋਈ ਹੈ। ਕਹਿੰਦੇ ਵੀ ਮੈਂ ਉੱਥੇ ਇੰਨੀ ਗੱਲ ਅਰਦਾਸ ਬੇਨਤੀ ਕਰਕੇ ਆ ਕੇ ਫਿਰ ਅਸੀਂ ਬੋਰ ਕਰਵਾਇਆ, ਫਿਰ ਉਵੇਂ ਹੀ ਹੋਇਆ। ਬੋਰ ਜਦੋਂ ਪੂਰਾ ਹੋ ਗਿਆ, ਥੱਲੇ ਜਾ ਕੇ ਕੋਈ ਇਹੋ ਜਿਹਾ ਪੱਥਰ ਉਹਦੇ ਅਗਾੜੀ ਅੜ ਗਿਆ, ਬੋਰ ਅੱਗੇ ਚੱਲਿਆ ਹੀ ਨਹੀਂ। ਉਹ ਵੀ ਜਗ੍ਹਾ ਛੱਡ ਕੇ ਚੌਥੀ ਜਗ੍ਹਾ ਤੇ ਅਸੀਂ ਬੋਰ ਕਰਨਾ ਸ਼ੁਰੂ ਕੀਤਾ। ਕਹਿੰਦਾ ਆਸੇ-ਪਾਸੇ ਦੇ ਲੋਕ ਵੀ ਹੈਰਾਨ, ਅਸੀਂ ਵੀ ਬੜੇ ਹੈਰਾਨ ਵੀ ਚਲੋ ਇੱਕ ਜਗ੍ਹਾ ਨਹੀਂ ਹੋਇਆ, ਦੂਜੀ ਜਗ੍ਹਾ ਸਹੀ, ਦੂਜੀ ਨਹੀਂ ਹੋਇਆ, ਤੀਜੀ ਜਗ੍ਹਾ ਸਹੀ, ਪਰ ਕਹਿੰਦਾ ਤੀਜੀ ਵੀ ਨਹੀਂ ਹੋਇਆ, ਚੌਥੀ ਜਗ੍ਹਾ ਆ ਗਏ। ਕਹਿੰਦਾ ਉੱਥੇ ਬੋਰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੇਰੇ ਮਨ ਵਿੱਚ ਆਈ ਕਿ ਕਿਉਂ ਨਾ ਪੰਜਾਂ ਸਿੰਘਾਂ ਕੋਲ ਅਰਦਾਸ ਕਰਾਈਏ। ਕਹਿੰਦੇ ਮੈਂ ਪੰਜ ਸਿੰਘ ਸੱਦੇ, ਅਰਦਾਸ ਬੇਨਤੀ ਕਰਵਾਈ, ਜਿਹੜੇ ਆਮ ਪਾਠੀ ਹੁੰਦੇ ਉਹ ਸਿੰਘਾਂ ਨੂੰ ਸੱਦਿਆ। ਤੇ ਖਾਲਸਾ ਜੀ ਆਮ ਕਰਕੇ ਖਾਲਸਾ ਜੀ ਇਹ ਚੀਜ਼ ਹੁੰਦੀ ਆ ਵੀ ਜੇ ਕਿਸੇ ਦਾ ਪਹਿਰਾ ਨਾ ਪੂਰਾ ਹੋਵੇ, ਨੇਮੀ ਪ੍ਰੇਮੀ ਨਾ ਹੋਵੇ, ਸਿੰਘ ਨਿਤਨੇਮੀ ਨਾ ਹੋਵੇ, ਉਹਦੀ ਵੀ ਅਰਦਾਸ ਕਾਰਜ ਕਾਰਜ ਨਹੀਂ ਕਰਦੀ ਸਫਲ। ਸੋ ਕਹਿੰਦੇ ਜਦੋਂ ਚੌਥੀ ਜਗ੍ਹਾ ਬੋਰ ਕੀਤਾ, ਉਹਦਾ ਵੀ ਇਹੋ ਹੀ ਹਾਲ ਹੋਇਆ। ਉਹ ਦੋ ਸੌ ਕੁ ਮੀਟਰ ਤੇ ਜਾ, ਦੋ ਸੌ ਕੁ ਫੁੱਟ ਤੇ ਜਾ ਕੇ ਉਹ ਵੀ ਥੱਲੇ ਪੜ ਕੋਈ ਇਹੋ ਜਿਹਾ ਪੱਥਰ ਆ ਗਿਆ, ਅੱਗੇ ਤੁਰਿਆ ਹੀ ਨਹੀਂ। ਪੰਜਵੀਂ ਜਗ੍ਹਾ ਜਦੋਂ ਸ਼ੁਰੂ ਕੀਤਾ, ਫਿਰ ਮੇਰੇ ਮਨ 'ਚ ਆਇਆ ਵੀ ਮਣਾ ਮੈਂ ਕਰਾਉਣਾ ਹੀ ਨਹੀਂ, ਵੀ ਦਫਾ ਕਰੋ, ਕੰਮ ਕਰਨਾ ਹੀ ਨਹੀਂ ਸ਼ੁਰੂ, ਵੀ ਇਹ ਕੰਮ ਸਾਡਾ ਹੋਣਾ ਨਹੀਂ, ਤਾਂ ਕਰਕੇ ਮਹਾਰਾਜ ਨਹੀਂ ਕਰਦੇ। ਕਹਿੰਦੇ ਫਿਰ ਇੱਕ ਦਿਨ ਕੀ ਹੋਇਆ, ਅਸੀਂ ਉੱਥੇ ਹੀ ਬੈਠੇ ਸਾਂ ਜਿੱਥੇ ਬੋਰ ਹੁੰਦਾ ਸੀ, ਨਿਹੰਗ ਸਿੰਘ ਦੋ ਜਾਂਦੇ ਸੀ ਮੋਟਰਸਾਈਕਲ ਤੇ, ਉਹ ਅਚਾਨਕ ਸਾਡੇ ਕੋਲ ਉੱਥੇ ਰੁਕ ਗਏ। ਉਹ ਕਹਿਣ ਲੱਗੇ ਵੀ ਸਿੰਘੋ ਇੱਥੇ ਕੀ ਖੋਲ੍ਹਣ ਲੱਗੇ ਆ? ਅਸੀਂ ਆਖਿਆ ਵੀ ਇੱਦਾਂ ਬਾਬਾ ਜੀ ਪੈਲਸ ਬਣਾਉਣ ਲੱਗੇ ਆ, ਪਰ ਅਸੀਂ ਬੜੇ ਦੁਖੀ ਹੋ ਗਏ ਆ ਵੀ ਪੰਜਵੀਂ ਛੇਵੀਂ ਜਗ੍ਹਾ ਬੋਰ ਹੋਣਾ ਸ਼ੁਰੂ ਹੋ ਗਿਆ, ਪਰ ਬੋਰ ਨਹੀਂ ਹੋ ਰਿਹਾ। ਉਹ ਸਿੰਘ ਕਹਿੰਦੇ ਵੀ ਕੋਈ ਨਹੀਂ, ਕਿਰਪਾ ਹੋਊਗੀ, ਤੁਸੀਂ ਇੱਦਾਂ ਕਰੋ। ਉਹ ਹੈ ਵੀ ਕਿਤੇ ਸਿੰਘ ਬਾਬਾ ਦੀਪ ਸਿੰਘ ਸਾਹਿਬ ਦੀ ਸੇਵਾ ਕਰਨ ਵਾਲੇ ਟਾਹਲਾ ਸਾਹਿਬ ਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਦੇ ਸੀਗੇ। ਉਹਨਾਂ ਨੇ ਕਿਹਾ ਤੁਸੀਂ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਕਰਵਾਓ, ਉੱਥੇ ਪਹਿਲਾਂ ਦੇਗ ਕਰਵਾਓ, ਫਿਰ ਉੱਥੋਂ ਸਿੰਘ ਲੈ ਕੇ ਆਓ ਇੱਥੇ ਤੇ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੋਹਰ ਸਿੰਘ ਸਾਹਿਬ ਦਾ ਨਾਮ ਲੈ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਤਿੰਨ ਪਾਠ ਜਪਜੀ ਸਾਹਿਬ ਦੇ ਕਰਕੇ ਅਰਦਾਸਾਂ ਕਰਕੇ ਸਿੰਘਾਂ ਕੋਲੋਂ ਅਰਦਾਸ ਕਰਾਓ, ਨਿਹੰਗਾਂ ਸਿੰਘਾਂ ਕੋਲੋਂ, ਤੇ ਕਿਰਪਾ ਹੋਊਗੀ। ਕਹਿੰਦੇ ਅਸੀਂ ਇਦਾਂ ਹੀ ਕੀਤਾ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਟਾਹਲਾ ਸਾਹਿਬ ਜਾ ਕੇ ਮੈਂ ਦੇਗ ਕਰਵਾਈ ਕੜਾਹ ਪ੍ਰਸ਼ਾਦ ਦੀ, ਨਾਲੇ ਸ਼ਹੀਦੀ ਦੇਗ ਕਰਵਾਈ। ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਟਾਹਲਾ ਸਾਹਿਬ ਤੋਂ ਪੁੱਛਿਆ ਤੇ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨ ਤੋਂ ਸਾਨੂੰ ਸਿੰਘ ਮਿਲ ਗਏ ਪੰਜ। ਅਸੀਂ ਉਹਨਾਂ ਨਾਲ ਟਾਈਮ ਬੰਨ ਲਿਆ ਵੀ ਤੁਸੀਂ ਪਰਸੋਂ ਨੂੰ ਸਾਡੇ ਕੋਲ, ਕਹਿੰਦੇ ਅਸੀਂ ਪਰਸੋਂ ਨੂੰ ਆਵਾਂਗੇ। ਪਰਸੋਂ ਨੂੰ ਆ ਕੇ ਉਹਨਾਂ ਨੇ ਆਪ ਹੀ ਉੱਥੇ ਦੇਗ ਬਣਾਈ, ਆਪ ਹੀ ਪੂਰੀ ਮਰਿਆਦਾ ਦੇ ਵਿੱਚ ਸਾਰੀ ਖੇਡ ਕੀਤੀ, ਚੰਡੀ ਦੀ ਵਾਰ ਦਾ ਇੱਕ ਪਾਠ ਕੀਤਾ ਤੇ ਤਿੰਨ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸਾ ਸੋਧਿਆ। ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ, ਬਾਬਾ ਨੋਹਰ ਸਿੰਘ ਸਾਹਿਬ ਦੀ ਵਰਤੀ, ਗੁਰੂ ਕੇ ਖਾਲਸੇ ਪੰਥ ਦੀ ਵਰਤੀ ਕਿ ਉਹ ਜਦੋਂ ਬੋਰ ਸ਼ੁਰੂ ਹੋਇਆ ਉਹ ਪੂਰਾ ਸੰਪੂਰਨ ਹੋਇਆ, ਉਹਦਾ ਪਾਣੀ ਵੀ ਨਿਕਲਿਆ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡਾ ਅੱਗੇ ਕਾਰਜ ਸਫਲ ਹੋਇਆ। ਫਿਰ ਸਾਡਾ ਪੈਲਸ ਬਣਿਆ, ਫਿਰ ਮਹਾਰਾਜ ਦੀ ਕਿਰਪਾ ਵਰਤੀ, ਸਾਰਾ ਕੁਝ ਹੌਲੀ ਹੌਲੀ ਸਾਰੇ ਕੰਮ ਚੱਲੇ। ਉਹ ਸਾਡਾ ਬੋਰ ਹੀ ਨਹੀਂ ਸੀ ਚੱਲਦਾ ਤੇ ਸਾਨੂੰ ਸਿੰਘ ਇੰਨੀ ਗੱਲ ਵੀ ਕਹਿ ਕੇ ਗਏ, ਬੋਰ ਚਲਾਇਆ ਸ਼ਹੀਦਾਂ ਸਿੰਘਾਂ ਨੇ, ਐਵੇਂ ਨਾ ਸੋਚ ਲਿਓ ਕਿ ਪੰਜਵੀਂ ਛੇਵੀਂ ਜਗ੍ਹਾ ਤੇ ਹੁਣ ਤੇ ਹੋਣਾ ਹੀ ਸੀ। ਇਹ ਸ਼ਹੀਦਾਂ ਸਿੰਘਾਂ ਨੇ ਤੁਹਾਡਾ ਕਾਰਜ ਸਫਲ ਕੀਤਾ। ਤੁਹਾਡੇ ਕੋਈ ਕਾਰਜ ਦੇ ਵਿੱਚ ਅੜਚਣ ਸੀ, ਕੋਈ ਇਹੋ ਜਿਹੀ ਸ਼ਕਤੀ ਸੀ ਜਿਹੜੀ ਚਾਹੁੰਦੀ ਨਹੀਂ ਸੀ ਵੀ ਇੱਥੇ ਬੋਰ ਹੋਵੇ, ਇੱਥੇ ਕੋਈ ਕਾਰਜ ਸਫਲ ਹੋਵੇ, ਜ਼ਮੀਨ ਵਿੱਚ ਕੋਈ ਇਹੋ ਜਿਹੀ ਚੀਜ਼ ਸੀ। ਅਸੀਂ ਅਰਦਾਸ ਕੀਤੀ ਹੈ, ਸਾਨੂੰ ਇਹ ਚੀਜ਼ ਫੀਲ ਹੋਈ ਹੈ, ਸਾਨੂੰ ਇਹ ਚੀਜ਼ ਮਹਿਸੂਸ ਹੋਈ ਹੈ ਵੀ ਇੱਥੇ ਕੋਈ ਸ਼ਕਤੀ ਸੀ। ਪਰ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ ਹੈ, ਮਹਾਰਾਜ ਦੀ ਮਿਹਰ ਵਰਤੀ ਹੈ ਖਾਲਸੇ ਪੰਥ ਦੀ, ਤੁਹਾਡਾ ਕਾਰਜ ਸਫਲ ਹੋਇਆ। ਸੋ ਵੀਰ ਕਹਿੰਦਾ ਮੈਂ ਵੀ ਇਹ ਚੀਜ਼ ਮੰਨਦਾ ਸਾਂ ਵੀ ਬਿਲਕੁਲ ਹੀ ਉੱਥੇ ਕੋਈ ਇਹੋ ਜਿਹੀ ਸ਼ਕਤੀ ਦਾ ਪ੍ਰਭਾਵ ਸੀ ਜਿਹੜਾ ਸਾਡਾ ਕਾਰਜ ਨਹੀਂ ਸੀ ਚੱਲਣ ਦਿੰਦੀ। ਮੇਰੇ ਇੰਨੇ ਪੈਸੇ ਉੱਥੇ ਹੀ ਬਰਬਾਦ ਹੋ ਗਏ ਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹਰ ਸਿੰਘ ਸਾਹਿਬ ਦੀ ਮਿਹਰ ਵਰਤੀ, ਸਾਡਾ ਕਾਰਜ ਸਫਲ ਹੋਇਆ। ਗੁਰੂ ਗਰੀਬ ਨਵਾਜ ਅੰਤਰਜਾਮੀ ਮਹਾਰਾਜ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਤੇ ਸਾਡੇ ਕਾਰਜ ਵਿੱਚ ਸਫਲਤਾ ਪ੍ਰਾਪਤ ਹੋਈ। ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੋਂ ਸਭ ਕੁਝ ਪ੍ਰਾਪਤ ਹੁੰਦਾ। ਬਾਬਾ ਦੀਪ ਸਿੰਘ ਸਾਹਿਬ ਦੀਆਂ ਫੌਜਾਂ, ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਲਾਡਲੀਆਂ ਫੌਜਾਂ ਵਿੱਚ ਵੱਡੀਆਂ ਬਰਕਤਾਂ। ਖਾਲਸਾ ਜੀ, ਅੱਜ ਵੀ ਤੁਹਾਡੇ ਘਰੇ ਕੋਈ ਇਹੋ ਜਿਹੀ ਅੜਚਣ ਆ ਜਾਵੇ, ਕੋਈ ਇਹੋ ਜਿਹਾ ਪਹਿਰਾ ਵਿਗੜ ਜਾਵੇ ਤੇ ਨਿਹੰਗਾਂ ਸਿੰਘਾਂ ਕੋਲੋਂ ਅਰਦਾਸ ਬੇਨਤੀ ਕਰਾਓ ਸ਼ਹੀਦੀ ਦੇਗ ਦੀਆਂ ਰਸਤਾਂ ਦੇ ਕੇ। ਦੇਖਿਓ ਖਾਲਸਾ ਜੀ, ਮੋਰਚੇ ਸਾਰੇ ਫਤਿਹ ਹੋਣਗੇ। ਜਿਨ੍ਹਾਂ ਘਰਾਂ ਵਿੱਚ ਤਕਲੀਫਾਂ ਹਨ, ਦੁੱਖ ਦਲਿੱਦਰ ਹੈ ਜਾਂ ਕਿਸੇ ਪ੍ਰਕਾਰ ਦਾ ਕਿਸੇ ਮਾੜੀ ਸ਼ੈ ਦਾ ਪਹਿਰਾ, ਤੇ ਖਾਲਸਾ ਜੀ ਆਪਣੇ ਲਾਗੇ ਬੰਨੇ ਨਿਹੰਗਾਂ ਸਿੰਘਾਂ ਦੀ ਛਾਉਣੀ ਵਿੱਚ ਜਾ ਕੇ ਉਹਨਾਂ ਨੂੰ ਕਹੋ ਵੀ ਅਸੀਂ ਚੰਡੀ ਦਾ ਪਾਠ ਕਰਾਉਣਾ ਚਾਹੁੰਦੇ ਹਾਂ, ਪੂਰੀ ਗੁਰਮਰਿਆਦਾ ਅਨੁਸਾਰ ਸਾਡੇ ਘਰ ਚੰਡੀ ਦਾ ਪਾਠ ਕਰ ਦਿਓ। ਗੁਰੂ ਸਾਹਿਬ ਦੀ ਕਿਰਪਾ ਵਰਤੇਗੀ, ਕਾਰਜ ਸਫਲ ਹੋਣਗੇ, ਮੋਰਚੇ ਫਤਿਹ ਹੋ ਜਾਣਗੇ। ਗੁਰੂ ਗਰੀਬ ਨਵਾਜ ਅੰਤਰਜਾਮੀ ਕਲਗੀਧਰ ਸੁਆਮੀ ਮਿਹਰਾਂ ਕਰਨ, ਗੁਰਸਿੱਖੀ ਜੀਵਨ ਸਾਨੂੰ ਮਿਲੇ, ਸੁੱਖ ਪ੍ਰਾਪਤ ਹੋਵੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।